ਸਤਿ ਸ਼੍ਰੀ ਅਕਾਲ ਜੀ, ਮੈਂ Advocatesimranjitkour Gill ਤੇ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਨੇ। ਸੋ ਸਭ ਤੋਂ ਪਹਿਲਾਂ ਮੈਂ ਇਨਫੋਰਮੇਸ਼ਨ ਦੇਣਾ ਚਾਹੁੰਦੀ ਹਾਂ ਕਿ ਰੇਤ ਮਾਫੀਏ ਵੱਲੋਂ ਜੋ ਸਾਡੇ ਉੱਤੇ ਕ੍ਰਾਸ ਐਫ ਆਈ ਆਰ ਕੀਤੀ ਗਈ ਸੀਗੀ ਤੇ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਐਂਟੀਸਪੇਟਰੀ ਬੇਲ ਮਿਲ ਗਈ ਆ, because court ਨੂੰ ਵੀ ਪਤਾ ਹੀ ਆ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਕੋਰਟ ਦੇ ਪੁਲਿਸ ਦੇ ਵਿੱਚ ਇਹਨਾਂ ਦੀ ਚੱਲ ਸਕਦੀ ਆ, ਪਰ ਕੋਰਟ ਹਮੇਸ਼ਾ ਇਨਸਾਫ ਕਰਦੀ ਆ। ਸੋ ਦੋਸ਼ੀਆਂ ਨੇ ਸਾਡੇ ਉੱਤੇ ਜੋ ਐਲੀਗੇਸ਼ਨ ਲਾਏ ਸੀਗੇ, ਉਹਨਾਂ ਦੇ ਤਾਂ ਚਲੋ ਲੜਾਈ ਅਸੀਂ ਲੜਾਂਗੇ। ਫਿਲਹਾਲ ਸਾਨੂੰ ਜ਼ਮਾਨਤ ਮਿਲ ਗਈ ਆ ਸਾਰੇ ਦੇ ਸਾਰੇ ਜਾਣਿਆਂ ਨੂੰ, ਤੇ ਜਿਹੜੇ ਦੋਸ਼ੀ ਨੇ ਉਹਨਾਂ ਦੀਆਂ ਲੇਡੀਜ਼ ਦੀ ਅਸੀਂ ਜ਼ਮਾਨਤ ਆਪ ਕਰਵਾ ਦਿੱਤੀ ਸੀਗੀ ਵੀ ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈਗੀ। ਤੇ ਜਿਹੜੇ ਦੂਜੇ ਉਹਨਾਂ ਦੇ ਵਿੱਚ ਮੇਲ ਹੈਗੇ ਨੇ, ਦੋਸ਼ੀ ਨੇ, ਉਹ ਸਾਰੇ ਜਾਣਿਆਂ ਦੀ ਹਾਈ ਕੋਰਟ ਤੋਂ ਜਿਹੜੀ ਜ਼ਮਾਨਤ ਆ ਰੱਦ ਹੋਈ ਹੋਈ ਆ ਮਾਨਯੋਗ ਹਾਈ ਕੋਰਟ ਤੋਂ, ਤੇ ਕੁਛ ਕੁ ਦੀ ਡਿਸਟ੍ਰਿਕਟ ਕੋਰਟ ਤੋਂ ਜਿਹੜੀ ਹੈਗੀ ਆ ਵਿਡਰਾਅ ਹੋਈ ਹੋਈ ਆ ਤੇ ਉਹਨਾਂ ਨੇ ਅੱਗੇ ਨਹੀਂ ਫਾਈਲ ਕੀਤੀ। ਐਂਡ ਇੱਕ ਦੋਸ਼ੀ ਜਿਹੜਾ ਸੁਖਦੇਵ ਬਿੱਲਾ ਆ, ਉਹ ਹਜੇ ਵੀ ਕਸਟਡੀ ਦੇ ਵਿੱਚ ਆ ਤੇ ਉਹਦੀ ਵੀ ਹਲੇ ਨਾ ਹਾਈ ਕੋਰਟ 'ਚ ਜ਼ਮਾਨਤ ਲਗਾਈ ਹੈ ਇਹਨਾਂ ਨੇ ਤੇ ਨਾ ਹੀ ਥੱਲਿਓਂ ਕੋਈ ਜ਼ਮਾਨਤ ਹੋਈ ਆ। ਸੋ ਚਾਹੇ ਸਹਿਣਾ ਪੈ ਗਿਆ, ਬਹੁਤ ਸਹਿਣਾ ਪੈ ਗਿਆ। ਉਮੀਦ ਨਹੀਂ ਸੀਗੀ ਕਿ ਇੰਨੀ ਦੇਰ ਜਿਹੜੀ ਹੈਗੀ ਆ ਮੇਰੀ ਬਾਂਹ ਵੀ ਨਹੀਂ ਠੀਕ ਹੋਊਗੀ। ਸੋ ਪਹਿਲਾਂ ਪਹਿਲਾਂ ਐਂ ਲੱਗਦਾ ਸੀ ਵੀ ਚੱਲ ਠੀਕ ਆ, ਹੋ ਜਾਵਾਂਗੇ ਪੰਦਰਾਂ ਵੀਹ ਦਿਨਾਂ 'ਚ ਠੀਕ, ਤੇ ਕਰਦੇ ਕਰਦੇ ਚਲੋ ਦੋ ਸਰਜਰੀ ਹੋ ਗਈਆਂ। So I'm doing well, better ਆ। ਮੇਰੀ ਬਾਂਹ ਦਾ ਪਲਾਸਟਰ ਖੁੱਲ ਗਿਆ, ਪਰ ਹਜੇ ਬਾਂਹ ਇੱਦਾਂ ਹੀ ਬੰਨ੍ਹ ਕੇ ਰੱਖਣੀ ਆ, ਥੋੜ੍ਹੀ ਦੇਰ ਫਿਜ਼ੀਓਥੈਰੇਪੀ ਚੱਲੇਗੀ। So I'm doing well now, better ਆ ਪਹਿਲਾਂ ਨਾਲੋਂ, ਤੇ ਪਰਮਾਤਮਾ ਇਨਸਾਫ ਕਰ ਰਿਹਾ ਆ ਤੇ ਇਸ ਲੜਾਈ ਦੇ ਵਿੱਚ ਵੀ ਅਸੀਂ ਹੌਸਲੇ ਨਾਲ ਲੱਗੇ ਹੋਏ ਆ ਤੇ ਲੜਦੇ ਰਹਾਂਗੇ। ਤਿੰਨ ਮਹੀਨੇ ਪਹਿਲਾਂ ਮਾਈਨਿੰਗ ਨਹੀਂ ਹੋਈ ਤੇ ਹੁਣ ਮਾਨਸੂਨ ਸੀਜ਼ਨ ਕਰਕੇ ਵੈਸੇ ਕਿਤੇ ਵੀ ਮਾਈਨਿੰਗ ਨਹੀਂ ਹੋ ਸਕਦੀ, ਤੇ ਥੋੜਾ ਬਰਸਾਤਾਂ ਘਟ ਜਾਣਗੀਆਂ, ਉਸ ਤੋਂ ਬਾਅਦ ਅਸੀਂ ਆਪਣੇ ਜਿਹੜੇ ਸੈਮੀਨਾਰਸ ਲਾਉਂਦੇ ਸੀਗੇ ਮਾਈਨਿੰਗ ਦੇ ਲਾਜ਼ ਨੂੰ ਅਵੇਅਰ ਕਰਨ ਲਈ ਲੋਕਾਂ ਨੂੰ, ਉਹ ਦੁਬਾਰਾ ਫਿਰ ਸ਼ੁਰੂ ਕਰਾਂਗੇ। ਤੇ ਇਹ ਨਹੀਂ ਹੈਗਾ ਕਿ ਇਸ ਮਾਈਨਿੰਗ ਦੇ ਖਿਲਾਫ, ਜਿਹੜੀ ਸੈਂਡ ਮਾਫੀਆ ਦੇ ਖਿਲਾਫ ਜੋ ਲੜਾਈ ਅਸੀਂ ਵਿੱਢੀ ਸੀਗੀ ਮਾਰਚ ਇੱਕ ਨੂੰ, ਤਾਂ ਉਹਦੇ ਵਿੱਚ ਅਸੀਂ ਕਿਤੇ ਚੁੱਪ ਕਰਕੇ ਬੈਠ ਜਾਂਗੇ? ਨਹੀਂ, ਇਹ ਲੜਾਈ ਸਾਡੀ ਹੈਗੀ ਆ ਤੇ ਅਸੀਂ ਇਹ ਲੜਾਈ ਨੂੰ ਲੜਦੇ ਰਵਾਂਗੇ। ਸਾਨੂੰ ਬਹੁਤ ਸਾਰੇ ਨੇ ਕੰਟੈਕਟ ਵੀ ਕਰ ਲਿਆ ਕਿ ਕੰਪਰੋਮਾਈਜ਼ ਕਰ ਲਓ ਐਂਡ ਆਲ, ਉਹ ਮਾਫੀ ਮੰਗ ਲੈਂਦੇ ਨੇ। ਪਰ ਗੱਲ ਇਹ ਨਹੀਂ ਗੀ ਕਿ ਮਾਫੀ ਮੰਗ ਲੈਂਦੇ ਨੇ, ਗੱਲ ਇਹ ਆ ਕਿ ਜੇ ਅੱਜ ਅਸੀਂ ਉਹਨਾਂ ਨੂੰ ਮਾਫੀ ਦੇ ਦਿੱਤੀ ਤਾਂ ਫਿਰ ਉਹ ਜਿਹੜੇ ਬਾਕੀ ਲੋਕਾਂ ਨਾਲ, ਗਰੀਬ ਲੋਕਾਂ ਨਾਲ ਜਿਨ੍ਹਾਂ ਨਾਲ ਧੱਕਾ ਹੁੰਦਾ ਆ, ਜਿਨ੍ਹਾਂ ਦੇ ਕੋਲ ਕਾਨੂੰਨ ਦੀ ਪਾਵਰ ਨਹੀਂ ਹੁੰਦੀ, ਫਿਰ ਉਹਨਾਂ ਨਾਲ ਬਹੁਤ ਮਾੜੀ ਹੋਊਗੀ। ਸੋ ਬਹੁਤ ਸੌਖਾ ਰਾਹ ਹੁੰਦਾ ਕੰਪਰੋਮਾਈਜ਼ ਕਰਕੇ ਕਿਸੇ ਮਸਲੇ ਦਾ ਹੱਲ ਕਰ ਦੇਣਾ, ਤੇ ਆਬਵੀਅਸ ਜਿਹੀ ਗੱਲ ਆ, ਉਹ ਵੀ ਜਦੋਂ ਕ੍ਰਾਸ ਐਫ ਆਈ ਆਰ ਹੋਵੇ ਤਾਂ ਉਦੋਂ ਔਖਾ ਰਾਹ ਹੁੰਦਾ ਕਿ ਦੋਨੋਂ ਧਿਰਾਂ ਲੜਾਈ ਲੜਨ। ਸੋ ਮੇਰੇ ਮੈਨੂੰ ਮਾਣ ਆ ਮੇਰੇ ਪਿੰਡ ਦੇ ਮੇਰੇ ਭਰਾਵਾਂ ਦੇ ਉੱਤੇ ਤੇ ਹੋਰ ਸਾਥੀ ਜਿਹੜੇ ਨਾਲ ਦੇ ਪਿੰਡਾਂ ਤੋਂ, ਜਿਨ੍ਹਾਂ ਦੇ ਉੱਤੇ ਵੀ ਇਸ ਐਫ ਆਈ ਆਰ, ਈਵਨ ਇੱਕ ਮਾਤਾ ਜੀ ਵੀ ਆ ਸਾਡੇ ਵਾਲੇ ਕੇਸ ਦੇ ਵਿੱਚ ਤਾਂ ਪਚਾਸੀ ਇਅਰਸ ਦੇ ਮਾਤਾ ਜੀ ਆ, ਉਹਨਾਂ ਦੀ ਹਾਰਟ ਦੀ ਤਿੰਨ ਟਾਈਮ ਸਰਜਰੀ ਹੋਈ ਹੋਈ ਆ, ਸਟੰਟ ਪਏ ਹੋਏ ਨੇ ਤਿੰਨ ਉਹਨਾਂ ਦੇ, ਐਂਡ ਸਟਿਲ ਉਹ ਮਾਤਾ ਜੀ ਵੀ ਹੌਸਲੇ 'ਚ ਆ, ਕਹਿੰਦੇ ਆਪਾਂ ਡਟ ਕੇ ਲੜਾਈ ਲੜਨੀ ਆ। ਸੋ ਇਹ ਬਹੁਤ ਵੱਡੀ ਗੱਲ ਹੁੰਦੀ ਆ। ਇਹ ਉਹੀ ਮਾਤਾ ਜੀ ਨੇ ਜਿਨ੍ਹਾਂ ਦੀ ਮਦਦ ਕਰਨ ਲਈ ਅਸੀਂ ਗਏ ਸੀਗੇ ਤੇ ਜਦੋਂ ਸਾਡੇ ਤੇ ਅਟੈਕ ਹੋ ਗਿਆ ਸੀਗਾ। ਸੋ ਮੈਂ ਕਾਫੀ ਦਿਨਾਂ ਤੋਂ ਨਾ ਲਾਈਵ ਆਈ, ਨਾ ਕੋਈ ਗੱਲ ਕੀਤੀ, ਮੈਸੇਜ ਵਗੈਰਾ ਕਰ ਲੈਂਦੀ ਸੀਗੀ। ਸੋ ਮੈਨੂੰ ਕਈ ਲੋਕਾਂ ਨੇ ਕਿਹਾ ਕਿ ਆ ਕੇ ਗੱਲਬਾਤ ਕਰ, ਜ਼ਰੂਰ ਦੱਸ ਵੀ ਕਿਵੇਂ ਆ ਸਿਚੁਏਸ਼ਨ। ਸੋ ਸਿਚੁਏਸ਼ਨ ਸਾਰੀ ਵਧੀਆ ਆ। ਸਾਡੇ ਤੇ ਤੇਈ ਚੌਵੀ ਦਾ ਪਰਚਾ ਹੋ ਕੇ ਵੀ ਸਾਡੇ ਬੰਦਿਆਂ ਦੇ ਉੱਤੇ ਰੇਡ ਪਾਈ ਗਈ, ਉਹਨਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਗਿਆ, ਪਰ ਕਹਿੰਦੇ ਆ ਕਿ ਪਰਮਾਤਮਾ ਸੱਚ ਦੇ ਨਾਲ ਖੜਦਾ ਆ। ਜਿੰਨਾ ਮਰਜ਼ੀ ਝੂਠ ਆਪਣਾ ਬਿਗਲ ਵਜਾ ਲਵੇ, ਸੱਚਾਈ ਦੀ ਜਿੱਤ ਹੁੰਦੀ ਆ। ਅਸੀਂ ਆਪਣੇ ਲਈ ਨਹੀਂ ਲੜ ਰਹੇ ਸੀਗੇ, ਅਸੀਂ ਹੁਣ ਵੀ ਆਪਣੇ ਲਈ ਨਹੀਂ ਲੜ ਰਹੇ, ਅਸੀਂ ਉਹਨਾਂ ਲੋਕਾਂ ਲਈ ਲੜ ਰਹੇ ਹਾਂ ਜਿਹੜੇ ਲੋਕਾਂ ਨੂੰ ਰੇਤ ਮਾਫੀਆ ਕਰਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਸਾਨੂੰ ਕਾਨੂੰਨੀ ਤਰੀਕੇ ਨਾਲ ਹੁੰਦੀ ਮਾਈਨਿੰਗ ਤੋਂ ਨਾ ਕੱਲ੍ਹ ਪ੍ਰੋਬਲਮ ਸੀ, ਨਾ ਅੱਜ ਪ੍ਰੋਬਲਮ ਆ। ਸਾਨੂੰ ਗੈਰ ਕਾਨੂੰਨੀ ਤਰੀਕਿਆਂ ਤੋਂ ਪ੍ਰੋਬਲਮ ਆ, ਸਾਨੂੰ ਪਿੰਡਾਂ ਦੀਆਂ ਟੁੱਟ ਰਹੀਆਂ ਸੜਕਾਂ ਤੋਂ ਪ੍ਰੋਬਲਮ ਆ, ਸਾਨੂੰ ਪਿੰਡਾਂ ਵਾਲੇ ਲੋਕਾਂ ਨਾਲ ਹੋ ਰਹੇ ਧੱਕੇ ਤੋਂ ਪ੍ਰੋਬਲਮ ਆ, ਟਿੱਪਰਾਂ ਵਾਲਿਆਂ ਦੇ ਕਰਕੇ ਲੋਕਾਂ ਦੀਆਂ ਜਾ ਰਹੀਆਂ ਜਾਨਾਂ ਤੋਂ ਦਿੱਕਤ ਆ। ਸੋ ਇਸ ਚੀਜ਼ ਤੋਂ ਸਭ ਨੂੰ ਦਿੱਕਤ ਹੋਣੀ ਚਾਹੀਦੀ ਆ। ਦੂਜੀ ਗੱਲ ਜਿਹੜੀ ਸਭ ਤੋਂ ਜ਼ਿਆਦਾ ਇਹ ਹੈ ਕਿ ਜਦੋਂ ਇਹ ਗੈਰ ਕਾਨੂੰਨੀ ਤਰੀਕੇ ਨਾਲ ਪੋਕਲੈਨ ਮਸ਼ੀਨਾਂ ਦੇ ਨਾਲ ਮਾਈਨਿੰਗ ਕਰਦੇ ਆ, ਤਾਂ ਇਹ ਲਾਅ ਦੀਆਂ, ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ। ਧੱਜੀਆਂ ਉਡਾ ਕੇ ਫਿਰ ਕੀ ਹੁੰਦਾ ਆ ਕਿ ਕਈ ਵਾਰ ਰੇਤੇ ਦੀ ਮਾਈਨਿੰਗ ਕਰਦੇ ਕਰਦੇ ਗਰਾਊਂਡ ਵਾਟਰ ਦਰਿਆ 'ਚ ਚਲਿਆ ਜਾਂਦਾ, ਜਿਹਦੇ ਕਰਕੇ ਸਾਡੇ ਦਰਿਆ ਦਾ ਜਿਹੜਾ ਪਾਣੀ ਆ ਉਹਦਾ ਲੈਵ ਸਾਡੇ ਗਰਾਊਂਡ ਲੈਵਲ ਵਾਟਰ ਦਾ ਜਿਹੜਾ ਲੈਵਲ ਆ, ਗਰਾਊਂਡ ਲੈਵਲ ਵਾਟਰ ਦਾ, ਉਹ ਘਟਦਾ ਜਾ ਰਿਹਾ ਉਹਦੇ, ਕਿਉਂਕਿ ਉਹ ਦਰਿਆ ਵੱਲ ਨੂੰ ਵਹਿਣ ਤੁਰ ਪੈਂਦਾ ਆ। ਕਿਉਂਕਿ ਕਹਿੰਦੇ ਆ ਨਾ ਕਿ ਕਈ ਦਰਿਆ ਉੱਤੇ ਵਗਦੇ ਆ ਤੇ ਕਈ ਧਰਤੀ ਦੇ ਥੱਲੇ ਵਗਦੇ ਆ। ਜਿਹੜੇ ਧਰਤੀ ਦੇ ਥੱਲੇ ਵਗਦੇ ਆ, ਉਹ ਸਾਡਾ ਗਰਾਊਂਡ ਲੈਵਲ ਵਾਟਰ ਆ, ਗਰਾਊਂਡ ਵਾਟਰ ਆ। ਜਦੋਂ ਸਾਡੇ ਗਰਾਊਂਡ ਵਾਟਰ ਦਾ ਲੈਵਲ ਥੱਲੇ ਡਿੱਗਦਾ ਜਾਂਦਾ ਆ, ਉਹਦਾ ਸਭ ਤੋਂ ਵੱਡਾ ਕਾਰਨ ਇਲੀਗਲ ਤਰੀਕੇ ਨਾਲ ਕੀਤੀ ਗਈ ਮਾਈਨਿੰਗ ਹੁੰਦੀ ਆ। ਫਿਰ ਸਾਡੇ ਬੰਨਾਂ ਦਾ ਨੁਕਸਾਨ ਹੁੰਦਾ। ਹੁਣ ਭਾਰੀ ਵਰਖਾ ਹੋਣੀ ਆ ਤੇ ਜਦੋਂ ਬੰਨ ਬੰਨ ਕਮਜ਼ੋਰ ਹੋ ਜਾਂਦੇ ਆ ਤੇ ਟੁੱਟਦੇ ਨੇ, ਤਾਂ ਉਹਦੇ ਵਿੱਚ ਆਮ ਜਨਤਾ ਪ੍ਰਭਾਵਿਤ ਹੁੰਦੀ ਆ। ਸੋ ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ ਤੇ ਸਰਕਾਰੀ ਸਰਕਾਰੀ ਜਿਹੜਾ ਤੰਤਰ ਹੈਗਾ ਆ, ਇਹਦੇ ਵਿੱਚ ਕਈ ਅਫਸਰ ਬਹੁਤ ਸੋਹਣਾ ਕੰਮ ਵੀ ਕਰ ਰਹੇ ਆ, ਇਹਦੇ ਵਿੱਚ there is no doubt, but ਕਿਉਂਕਿ ਸਰਕਾਰਾਂ ਦੇ ਹੱਥ ਆ ਇਹ ਜਿਹੜੇ ਰੇਤ ਮਾਫੀਆ ਬਹੁਤ ਵੱਡਾ ਆ, ਇਹਨਾਂ ਦੇ ਬੰਦੇ ਅੱਜ ਵੀ ਫਰਾਰ ਨੇ, ਸ਼ਰੇਆਮ ਘੁੰਮਦੇ ਆ ਤੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ। ਦੋ ਮਹੀਨੇ ਹੋ ਗਏ ਉਹਨਾਂ ਦੀਆਂ ਹਾਈ ਕੋਰਟ ਤੋਂ ਜ਼ਮਾਨਤਾਂ ਰੱਦ ਹੋਈਆਂ ਨੂੰ ਤੇ ਦੋ ਮਹੀਨਿਆਂ ਤੋਂ ਬਾਅਦ ਵੀ ਅੱਜ ਤੱਕ ਉਹ ਸ਼ਰੇਆਮ ਘੁੰਮ ਰਹੇ ਨੇ, ਕੋਈ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਿਹਾ, ਕੋਈ ਉਹਨਾਂ ਦੀ ਪੀਓ ਪ੍ਰੋਸੀਡਿੰਗ ਨਹੀਂ ਕੀਤੀ। ਤੇ ਇੱਕ ਤਾਂ ਚਲਾਨ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਹੈ, ਜਿਹੜਾ ਬੰਦਾ ਕਸਟਡੀ ਦੇ ਵਿੱਚ ਆ ਤੇ ਉਹਦਾ ਕੇਸ ਚੱਲੇਗਾ। ਸੋ ਇਹ ਸੀਗੀਆਂ ਸਾਡੇ ਰੇਤ ਮਾਫੀਏ ਦੇ ਖਿਲਾਫ ਲੜਾਈ ਦੀਆਂ ਜਿਹੜੀਆਂ ਸੀਗੀਆਂ ਅਪਡੇਟਸ। ਤੇ ਦੂਜੀ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਆ ਕਿ ਕਦੇ ਵੀ ਅਸੀਂ ਹੈ ਨਾ ਇਹ ਚੀਜ਼ਾਂ ਨਾ ਦੇਖੀਏ ਕਿ ਸਾਡੇ ਤੇ ਕਿੰਨੀ ਮੁਸੀਬਤ ਆਈ ਹੈ ਜਾਂ ਕਿੰਨਾ ਕੁਛ ਆ। ਮੈਂ ਕਦੇ ਨਹੀਂ ਸੋਚਿਆ ਸੀਗਾ ਕਿ ਮੈਂ ਪਿੰਡ ਆ ਕੇ ਆਹ ਚੀਜ਼ਾਂ ਨਾਲ ਜੁੜ ਜੂੰਗੀ। ਮੈਂ ਸਿਰਫ ਪਿੰਡ ਥੋੜੀ ਦੇਰ ਲਈ ਆਪਣੇ ਪਿੰਡ ਵਾਲਿਆਂ ਦੀ ਸਿਰਫ ਮਾੜੀ ਮੋਟੀ ਕਹਿੰਦੇ ਆ ਕਿ ਜਿੰਨੀ ਕੁ ਵੀ ਇੱਕ ਤਿਲ ਫੁੱਲ ਭੇਟਾ ਪਾ ਕੇ ਮਦਦ ਕਰਨ ਗਈ ਸੀਗੀ। ਮੈਂ ਨਹੀਂ ਸੋਚਿਆ ਸੀਗਾ ਕਿ ਚਾਰ ਮਹੀਨੇ ਮੈਨੂੰ ਮੇਰੇ ਪਿੰਡ ਵਿੱਚ ਹੀ ਲੱਗ ਜਾਣਗੇ। ਮੈਂ ਕਦੇ ਨਹੀਂ ਸੋਚਿਆ ਸੀਗਾ ਕਿ ਚਾਰ ਮਹੀਨੇ 'ਚ ਮੇਰੀ ਜ਼ਿੰਦਗੀ ਬਦਲ ਕੇ ਰੱਖ ਰੱਖੀ ਜਾਊਗੀ। ਹਰੇਕ ਦੇ ਆਪਣੀ ਜ਼ਿੰਦਗੀ ਦੇ ਕੁਝ ਗੋਲਸ ਹੁੰਦੇ ਆ, ਕੁਝ ਕਹਿੰਦੇ ਆ ਕਿ ਆਪਾਂ ਕਹਿੰਦੇ ਨਾ ਰੈਜ਼ੋਲੂਸ਼ਨ ਹੁੰਦੇ ਆ, ਤਾਂ ਪਰ ਜਦੋਂ ਕਹਿੰਦੇ ਆ ਵੀ ਕਿਸਮਤ ਨੇ ਤੁਹਾਡੀ ਗਰਦਨ ਮੋੜ ਦੇਣੀ ਆ ਨਾ, ਘੁਮਾ ਦੇਣਾ, ਉਦੋਂ ਤੁਹਾਡੀ ਵੀ ਨਹੀਂ ਚੱਲਣੀ। ਸੋ ਮੈਂ ਕਦੇ ਨਹੀਂ ਸੋਚਿਆ ਸੀਗਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਆਹ ਕੁਝ ਹੋਊਗਾ। ਨਾ ਮੈਨੂੰ ਰੇਤ ਮਾਫੀਏ ਦੇ ਕਾਨੂੰਨਾਂ ਬਾਰੇ ਬਾਹਲਾ ਪਤਾ ਸੀਗਾ, ਚਾਈਲਡ ਅਬਿਊਜ਼ ਦੇ ਖਿਲਾਫ ਲੜਦੀ ਸੀ, ਪਰ ਪਰਮਾਤਮਾ ਨੇ ਮੇਰੇ ਤੋਂ ਸੇਵਾ ਲੈਣੀ ਸੀਗੀ। ਤਾਂ ਆਪਾਂ ਵੀ ਹੌਸਲੇ ਨਾਲ, ਜਦੋਂ ਮਾਪਿਆਂ ਦਾ ਆਸ਼ੀਰਵਾਦ ਹੋਵੇ, ਪਿੰਡ ਦੇ ਭੈਣ ਭਰਾ ਨਾਲ ਹੋਣ, ਤਾਂ ਹੌਸਲਾ ਆਈ ਜਾਂਦਾ ਆ। ਸੋ ਨਹੀਂ ਘਬਰਾਏ ਕਿਸੇ ਵੀ ਚੀਜ਼ ਤੋਂ, ਸੱਟਾਂ ਤੋਂ ਵੀ ਨਹੀਂ ਘਬਰਾਏ। ਇਹ ਨਹੀਂ ਮੈਂ ਕਹਿੰਦੀ ਹੈਗੀ ਕਿ ਮੈਨੂੰ ਦਰਦ ਨਹੀਂ ਹੁੰਦਾ ਹੈਗਾ, ਮੈਨੂੰ ਕਈ ਵਾਰ ਇਹ ਫੀਲ ਹੁੰਦਾ ਆ ਕਿ ਇੰਨੀ ਜ਼ਿਆਦਾ ਸੱਟ ਮੈਂ ਡਿਜ਼ਰਵ ਨਹੀਂ ਕਰਦੀ ਸੀ, ਤੇ ਪਰ ਡਿਜ਼ਰਵ ਤਾਂ ਕੋਈ ਵੀ ਨਹੀਂ ਕਰਦਾ ਹੁੰਦਾ। ਸੋ ਇਹ ਜਿਹੜੀਆਂ ਮਤਲਬ ਦੋ ਸਰਜਰੀ ਹੋ ਜਾਣੀ ਹੈ, ਇਨਫੈਕਸ਼ਨ ਹੋ ਜਾਣੀ, ਬੋਨ ਕੱਟੀ ਜਾਣੀ, ਹੁਣ ਮੇਰੀ ਸਾਈਡ ਤੋਂ ਬੋਨ ਕੱਟੀ ਹੋਈ ਆ, ਉਹ ਪਰਮਾਨੈਂਟ ਕੱਟੀ ਗਈ ਬੋਨ, ਪਰ it's okay, ਕੋਈ ਗੱਲ ਨਹੀਂ, ਹਰ ਚੀਜ਼ ਕੁਰਬਾਨੀ ਮੰਗਦੀ ਆ। ਤੇ ਮੇਰੇ ਤੋਂ ਵੀ ਸ਼ਾਇਦ ਲੋਕਾਂ ਦੇ ਲਈ ਲੜਾਈ ਲਈ ਪ੍ਰਮਾਤਮਾ ਨੇ ਕੁਰਬਾਨੀ ਮੰਗੀ ਤੇ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਉਹ ਕੁਰਬਾਨੀ ਦੇ ਪਾਈ। ਤੇ ਮੈਂ ਤਾਂ ਕੌਣ ਹੁੰਨੀ ਐ, ਸਭ ਉਹਦੀ ਖੇਡ ਆ। ਉਹ ਪਰਮਾਤਮਾ ਤੁਹਾਨੂੰ ਜਦੋਂ ਉਹਨੇ ਤੁਹਾਡੇ ਤੋਂ ਕੋਈ ਮਕਸਦ ਲੈਣਾ ਆ ਤਾਂ ਉਹਨੇ ਲੈ ਹੀ ਲੈਣਾ ਆ, ਜਿਸ ਮਕਸਦ ਲਈ ਉਹਨੇ ਤੁਹਾਨੂੰ ਭੇਜਿਆ ਉਹਨੇ ਤੁਹਾਡੇ ਤੋਂ। ਇਸ ਲਈ ਮਤਲਬ ਸਰਸਰੀ ਜੀਆਂ ਗੱਲਾਂ ਕਰਨੀਆਂ ਨੇ ਮੈਂ ਕਿ ਜੇ ਤੁਹਾਡੀ ਜ਼ਿੰਦਗੀ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਐਵੇਂ ਘਬਰਾਇਆ ਨਾ ਕਰੋ ਵੀ ਆਹ ਕਾਤੇ ਹੋ ਗਿਆ, ਹਾਏ ਮਾੜਾ ਕਾਤੇ ਹੋ ਗਿਆ। ਹੁਣ ਅਸੀਂ ਵੀ ਜਿਹੜਾ ਚਾਰ ਮਹੀਨਿਆਂ 'ਚ ਹੰਢਾਇਆ ਉਹ ਕੋਈ ਚੰਗਾ ਟਾਈਮ ਤਾਂ ਹੈ ਨਹੀਂ ਸੀਗਾ, ਟਾਈਮ ਤਾਂ ਮਾੜਾ ਹੀ ਸੀਗਾ।
ਜੇ ਅਸੀਂ ਉਹਨਾਂ ਦਾ ਨੁਕਸਾਨ ਕੀਤਾ ਤਾਂ ਪੈਸੇ ਤਾਂ ਸਾਡੇ ਵੀ ਇਲਾਜਾਂ ਦੇ ਉੱਤੇ ਬਥੇਰੇ ਖਰਚੇ ਗਏ। ਤੇ ਪਰ ਠੀਕ ਆ, ਕੋਈ ਗੱਲ ਨਹੀਂ, ਮੇਰਾ ਕੰਮ ਦਾ ਨੁਕਸਾਨ ਹੋਇਆ, ਚਾਰ ਮਹੀਨੇ ਮੈਂ ਕੋਰਟ ਨਹੀਂ ਜਾ ਕੇ ਦੇਖਿਆ। ਸੋ ਇਹ ਇਟਸ ਮਤਲਬ ਹਰੇਕ ਲੜਾਈ ਦੇ ਵਿੱਚ ਕੁਛ ਨਾ ਕੁਛ ਤਾਂ ਗਿਵ ਐਂਡ ਟੇਕ ਹੁੰਦਾ ਹੀ ਆ। ਜੇ ਤੁਹਾਨੂੰ ਲੋਕਾਂ ਦਾ ਪਿਆਰ ਮਿਲਦਾ ਆ ਤਾਂ ਦੂਜੇ ਪਾਸੇ ਥੋਤੋਂ ਰੱਬ ਕੁਛ ਲੈਂਦਾ ਵੀ ਆ। ਔਰ ਰੱਬ ਹਮੇਸ਼ਾ, ਮੈਂ ਮਤਲਬ ਇਹ ਸੋਚਦੀ ਆ ਕਿ ਜਿਹਦੇ ਨਾਲ ਰੱਬ ਨੂੰ ਪਿਆਰ ਜ਼ਿਆਦਾ ਹੁੰਦਾ ਨਾ, ਪਰਮਾਤਮਾ ਦੇ ਜਿਹੜੇ ਪਿਆਰੇ ਬੱਚੇ ਹੁੰਦੇ ਆ, ਉਹਨਾਂ ਨੂੰ ਹੀ ਓਨਾ ਔਖਾ ਟਾਸਕ ਦਿੰਦਾ ਆ, ਉਹ ਉਹਨਾਂ ਦੀਆਂ ਓਨੀਆਂ ਹੀ ਪ੍ਰੀਖਿਆਵਾਂ ਲੈਂਦਾ ਆ। ਸੋ ਜੇ ਪ੍ਰਮਾਤਮਾ ਤੁਹਾਡੀ ਪ੍ਰੀਖਿਆ ਲੈਂਦਾ ਆ, ਪ੍ਰਮਾਤਮਾ ਤੁਹਾਨੂੰ ਟਫ ਸਟਰਗਲ ਦਿੰਦਾ ਆ, ਤਾਂ ਘਾਬਰਿਆ ਨਾ ਕਰੋ। ਹਮੇਸ਼ਾ ਹਰੇਕ ਚੀਜ਼ ਦੇ ਵਿੱਚ ਕੁਝ ਚੰਗਾ ਹੁੰਦਾ ਆ, ਪੋਜ਼ਿਟਿਵ ਰਿਹਾ ਕਰੋ। ਮੈਂ ਇਹ ਨਹੀਂ ਕਹਿੰਦੀ ਹੈਗੀ ਕਿ ਸਾਨੂੰ ਨੈਗੇਟਿਵਿਟੀ ਨਹੀਂ ਆਉਂਦੀ, ਮੈਨੂੰ ਵੀ ਐਂਗਜ਼ਾਇਟੀ ਹੁੰਦੀ ਆ, ਮੈਨੂੰ ਵੀ ਸਮ ਟਾਈਮ ਨੈਗੇਟਿਵਿਟੀ ਹੁੰਦੀ ਆ, ਮੈਂ ਵੀ ਸੋਚਦੀ ਆ ਵੀ ਕਿੱਥੇ ਕੀ ਸੀ, ਕਿੱਥੇ ਆ ਗਏ। ਪਰ ਜਦੋਂ ਲੋਕਾਂ ਦੇ ਹੱਸਦੇ ਚਿਹਰੇ ਦੇਖੀਦੇ ਆ, ਜਦੋਂ ਸੁਖੀ ਹੋਏ ਲੋਕ ਦੇਖੀਦੇ ਆ, ਤੇ ਜਦੋਂ ਇੱਕ ਗੁੰਡਾਗਰਦੀ ਦਾ ਨਾਸ਼ ਹੋਇਆ ਦੇਖੀਦਾ ਆ, ਤਾਂ ਉਦੋਂ ਹੌਸਲਾ ਮਿਲਦਾ ਆ। ਸੋ ਮੈਂ ਸਿਰਫ ਇਹੀ ਗੱਲ ਕਹਿਣਾ ਚਾਹੁੰਦੀ ਆ ਕਿ ਜਿੱਡੀ ਮਰਜ਼ੀ ਤਕਲੀਫ ਹੋਵੇ, ਅੰਦਰ ਚਾਹੇ ਤੁਹਾਡੇ ਦਰਦ ਦਾ ਦਰਿਆ ਵਗਦਾ ਹੋਵੇ, ਤੁਹਾਡੇ ਮੂੰਹ ਦੇ ਉੱਤੇ ਖੁਸ਼ੀ ਦਿਖਣੀ ਚਾਹੀਦੀ ਹੈ ਤੇ ਤੁਹਾਡੇ ਅੰਦਰ ਹੌਸਲਾ ਹੋਣਾ ਚਾਹੀਦਾ ਉਸ ਚੀਜ਼ ਨਾਲ ਲੜਨ ਦਾ। ਤੇ ਖੈਰ ਸਾਡੇ ਤਾਂ ਜੇ ਸਾਡੇ 'ਚ ਕੋਈ ਇੱਕ ਡਾਵਾਂ ਡੋਲ ਹੋ ਜਾਂਦਾ ਤਾਂ ਦੂਜਾ ਹੈਗਾ, ਸਾਡੀ ਟੀਮ ਬਹੁਤ ਵਧੀਆ ਆ, ਸਾਰਿਆਂ ਨੇ ਡਟ ਕੇ ਲੜਾਈ ਲੜੀ ਆ ਤੇ ਹੁਣ ਲੜਾਈ ਅਦਾਲਤ ਦੀ ਆ ਤੇ ਅਦਾਲਤਾਂ 'ਚੋਂ ਵੀ ਇਨਸਾਫ ਮਿਲੇਗਾ ਸਾਨੂੰ। ਬਸ ਇਹੀ ਉਮੀਦ ਕਰਦੇ ਆ ਕਿ ਸਰਕਾਰ ਤੇ ਪੁਲਿਸ ਆਪਣਾ ਫਰਜ਼ ਨਿਭਾਵੇ, ਜਾਂ ਦੋਸ਼ੀਆਂ ਨੂੰ ਪੀਓ ਕਰੇ ਤੇ ਜਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ। ਤੇ ਹੁਣ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਅੱਗੇ ਸਾਨੂੰ ਕੀ ਕਰਨਾ ਪਊਗਾ, ਉਹਦੀ ਵੀ ਹੁਣ ਅਸੀਂ ਪਲੈਨਿੰਗ ਕਰਾਂਗੇ। ਜੇ ਉਹਦੇ ਲਈ ਵੀ ਸਾਨੂੰ ਪ੍ਰੋਟੈਸਟ ਕਰਨਾ ਪਿਆ ਤਾਂ ਅਸੀਂ ਉਹ ਵੀ ਕਰਾਂਗੇ। ਸੋ we will think, ਸਾਰਾ ਕੁਝ ਸਾਰਿਆਂ ਨਾਲ ਮਿਲ ਕੇ ਹੀ ਹੁੰਦਾ ਹੁੰਦਾ ਆ, ਕਦੇ ਕੋਈ ਕਿਸੇ ਇੱਕ ਬੰਦੇ ਦਾ ਡਿਸੀਜਨ ਨਹੀਂ ਹੁੰਦਾ। ਤੇ ਜੇ ਉਸ ਰਿਗਾਰਡਿੰਗ ਅਸੀਂ ਦੁਬਾਰਾ ਕੋਈ ਡਿਸੀਜਨ ਲਵਾਂਗੇ, ਕੋਈ ਮੋਰਚਾ ਸਟਾਰਟ ਕਰਨਾ ਜਾਂ ਕੁਛ ਇੱਦਾਂ, ਤਾਂ ਤੁਹਾਨੂੰ ਦੱਸਿਆ ਜਾਊਗਾ। ਪਰ ਹਾਂ, ਇੰਨਾ ਜ਼ਰੂਰ ਆ ਕਿ ਇੱਕ ਦੋਸ਼ੀ ਤਾਂ ਮੈਂ ਖੁਦ ਸੀਪੀ ਦਫ਼ਤਰ ਤੋਂ ਆਪ ਅਰੈਸਟ ਕਰਵਾਇਆ ਸੀ, ਉਸ ਤੋਂ ਬਾਅਦ ਕਿਸੇ ਦੀ ਵੀ ਅਰੈਸਟ ਨਹੀਂ ਹੋਈ, ਸ਼ਰੇਆਮ ਘੁੰਮਦੇ ਆ। ਔਰ ਪਿੱਛੇ ਜੇ ਇਹਨਾਂ ਨੇ ਦੁਬਾਰਾ ਮਾਈਨਿੰਗ ਵੀ ਸ਼ੁਰੂ ਕੀਤੀ ਸੀਗੀ ਤੇ ਦਰਿਆ ਦੇ ਉੱਤੇ ਮਿੱਟੀ ਪਾਉਣ ਦੇ ਬਹਾਨੇ, ਪਰ ਖੈਰ ਉਹਨਾਂ ਦੇ ਟਿੱਪਰ ਟੁੱਪਰਸ ਦੀ ਵੀਡੀਓਜ਼ ਆ ਗਈ ਸੀਗੀ, ਉਹ ਫੋਟੋਜ਼ ਆ ਗਈਆਂ ਸੀਗੀਆਂ ਤੇ ਉਹਦੀ ਵੀ ਅਸੀਂ ਸ਼ਿਕਾਇਤ ਕਰਤੀ ਸੀਗੀ। ਤੇ ਕੁਝ ਅਫਸਰ ਚੰਗੇ ਵੀ ਹੁੰਦੇ ਨੇ, ਮਾਈਨਿੰਗ ਦੇ ਵਿੱਚ ਵੀ ਕੁਝ ਚੰਗੇ ਅਫਸਰ ਨੇ, ਇੱਕ ਅਫਸਰ ਹੈਗੇ ਆ, ਉਹ ਬਹੁਤ ਸੋਹਣੇ ਤਰੀਕੇ ਨਾਲ ਕੰਮ ਕਰ ਰਹੇ ਨੇ। ਸੋ ਉਮੀਦ ਆ ਕਿ ਐਕਸੀਅਨ ਰਜਤ ਗਰੋਵਰ ਵੀ ਸਹੀ ਤਰੀਕੇ ਨਾਲ ਕੰਮ ਕਰੇ ਤੇ ਔਖਾ ਹੋਵੇ ਸੌਖਾ ਹੋਵੇ, ਜਿੱਤ ਸੱਚ ਦੀ ਹੁੰਦੀ ਆ। ਜੇ ਲੋਕ ਆਪਣੇ ਹੱਕਾਂ ਲਈ ਲੜਨ ਲੱਗ ਜਾਣ ਨਾ, ਦੇਖੋ ਜਦੋਂ ਲੋਕ ਆਪਣੇ ਹੱਕ ਦੀ ਗੱਲ ਕਰਦੇ ਆ, ਸਭ ਤੋਂ ਪਹਿਲਾ ਤਰੀਕਾ ਹੁੰਦਾ ਉਹਨਾਂ ਨੂੰ ਡਰਾਉਣ ਦਾ, ਫਿਰ ਉਹਨਾਂ ਦੇ ਪਰਚੇ ਪਾਏ ਜਾਂਦੇ ਆ, ਫਿਰ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਨੇ, ਤੇ ਫਿਰ ਉਹਨਾਂ ਉਹਨਾਂ ਦੇ ਉੱਤੇ ਅਟੈਕ ਕੀਤੇ ਜਾਂਦੇ ਨੇ, ਫਿਰ ਉਹਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਅਸੀਂ ਇਹਨਾਂ ਸਾਰੀਆਂ ਚੀਜ਼ਾਂ 'ਚੋਂ ਪਿਛਲੇ ਚਾਰ ਮਹੀਨਿਆਂ 'ਚ ਲੰਘੇ ਆ। ਮੇਰੀ ਬਦਨਾਮੀ ਵੀ ਕੀਤੀ ਗਈ, ਮੇਰੇ ਬਾਰੇ ਝੂਠ ਵੀ ਬਕਵਾਸ ਕੀਤੀ ਗਈ, ਮੇਰੇ ਤੇ ਅਟੈਕ ਵੀ ਹੋਇਆ, ਮੇਰੇ ਤੇ ਪਰਚਾ ਵੀ ਹੋ ਗਿਆ, ਮੇਰੇ ਪਰਿਵਾਰ ਤੇ ਪਰਚਾ ਹੋ ਗਿਆ, ਮੇਰੇ ਸੋ ਬਟ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਚੋਂ ਹੌਸਲੇ ਨਾਲ ਲੰਘੇ, ਕਿਉਂਕਿ ਜੇ ਇੱਕ ਪਾਸੇ ਕਿਤੇ ਨਾ ਕਿਤੇ ਸਾਡੇ ਉਲਟ ਹੁੰਦਾ ਸੀ ਤਾਂ ਪਰਮਾਤਮਾ ਸਾਡੇ ਨਾਲ ਵੀ ਖੜਾ ਸੀ। ਤੁਸੀਂ ਦੇਖੋ ਕਿ ਮੈਂ ਸੀਪੀ ਆਫਿਸ ਜਾਂਦੀ ਆ, ਦੋਸ਼ੀ ਉੱਥੇ ਬੈਠਾ, ਮੈਂ ਦੋਸ਼ੀ ਨੂੰ ਦੇਖ ਲੈਂਦੀ ਆ, ਸੀਪੀ ਸਾਹਿਬ ਨੂੰ ਮੈਸੇਜ ਕਰਦੀ ਆ, ਦੋਸ਼ੀ ਅਰੈਸਟ। ਉਹ ਬੰਦਾ ਜਿਹੜਾ ਕਦੇ ਕਿਸੇ ਦੀ ਗ੍ਰਿਫਤ 'ਚ ਨਹੀਂ ਆਇਆ, ਉਹ ਅਸੀਂ ਅਰੈਸਟ ਕਰਾਤਾ। ਪਰਮਾਤਮਾ ਦੀ ਮਿਹਰ ਸੀ, ਸਾਡੀ ਤਾਂ ਨਹੀਂ ਸੀ ਕੁਛ ਵੀ। ਸੋ ਪਰਮਾਤਮਾ ਤੁਹਾਡੇ ਨਾਲ ਖੜਾ ਹੁੰਦਾ। ਸਾਡਾ ਬੰਦਾ ਚੱਕ ਕੇ ਲੈ ਕੇ ਗਏ, ਅਸੀਂ ਅੱਧੇ ਘੰਟੇ ਦੇ ਵਿੱਚ ਆਪਣਾ ਬੰਦਾ ਛਡਾ ਲਿਆ। ਕਿਉਂ? ਕਿਉਂਕਿ ਸਾਡੇ ਬੰਦਿਆਂ ਦੀ ਅਰੈਸਟ ਹੋ ਹੀ ਨਹੀਂ ਸਕਦੀ ਸੀ ਲੀਗਲੀ, ਕਾਨੂੰਨ ਦਾ ਪਤਾ ਸੀ ਸਾਨੂੰ। ਮੈਂ ਇੱਕ ਚੀਜ਼ ਹੋਰ ਕਹੂੰਗੀ ਕਿ ਜਿਹੜੇ ਬੱਚੇ ਵੀ ਮਤਲਬ ਪੜ੍ਹਾਈ ਵਿਚਾਲੇ ਛੱਡ ਦਿੰਦੇ ਆ, ਮੈਂ ਤੁਹਾਨੂੰ ਕਹੂੰਗੀ ਵੀ ਚਲੋ ਤੁਸੀਂ ਪ੍ਰੈਕਟਿਸ ਨਾ ਕਰੋ ਜੇ ਤੁਹਾਡਾ ਅੱਗੇ ਕੋਈ ਏਮ ਨਹੀਂ ਹੈਗਾ, ਪਰ ਲਾਅ ਦੀ ਪੜ੍ਹਾਈ ਜ਼ਰੂਰ ਕਰੋ। ਹਰੇਕ ਪਿੰਡ 'ਚ ਇੱਕ ਦੋ ਵਕੀਲ ਜ਼ਰੂਰ ਹੋਣੇ ਚਾਹੀਦੇ ਆ ਤਾਂ ਕਿ ਉਹ ਆਪਣੇ ਪਿੰਡ ਦੇ ਲੋਕਾਂ ਦੀ ਮਦਦ ਕਰ ਸਕਣ। ਜਿਨ੍ਹਾਂ ਦੇ ਅੰਦਰ ਖਾਸ ਕਰਕੇ ਸੋਸ਼ਲ ਵਰਕ ਜਾਂ ਲੋਕਾਂ ਦੀ ਸੇਵਾ ਕਰਨ ਦੀ ਰੁਚੀ ਹੈ ਨਾ, ਉਹ ਵਕਾਲਤ ਜ਼ਰੂਰ ਪੜ੍ਹਨ, ਕਿਉਂਕਿ ਜਦੋਂ ਤੁਹਾਡੇ ਕੋਲ ਵਕਾਲਤ ਦੀ ਪਾਵਰ ਹੁੰਦੀ ਹੈ, you can do a lot. ਜੇ ਮੈਂ ਵਕੀਲ ਨਾ ਹੁੰਦੀ, ਜੇ ਮੇਰੇ ਨਾਲ ਮੇਰੀ ਹਾਈ ਕੋਰਟ ਬਾਰ ਐਸੋਸੀਏਸ਼ਨ ਦੇ ਬਾਰ ਕੌਂਸਲ ਨਾ ਹੁੰਦੀ, ਮੈਂ ਕਹਿੰਦੀ ਹਾਂ ਵੀ ਸਾਡਾ ਪਰਚਾ ਨਹੀਂ ਦਰਜ ਹੁੰਦਾ ਸੀ। ਸਾਡਾ ਪਰਚਾ ਦਰਜ ਹੋਇਆ ਕਿਉਂਕਿ ਸਾਡਾ ਮੈਟਰ ਹਾਈਲਾਈਟ ਹੋਇਆ, ਸਾਨੂੰ ਕੋਰਟ ਦੇ ਵਿੱਚ ਸਪੋਰਟ ਮਿਲੀ। ਇਹ ਤਾਂ ਹੀ ਹੁੰਦਾ ਆ ਜਦੋਂ ਤੁਹਾਡੇ ਕੋਲ ਪਾਵਰ। ਹੁਣ ਕਈ ਲੋਕ ਬੋਲ ਦਿੰਦੇ ਵੀ ਵਕੀਲ ਦੀ ਨਹੀਂ ਸੁਣਵਾਈ ਹੋ ਰਹੀ ਤਾਂ ਹੋਰ ਕਿਹਦੀ ਆ? ਮੇਰੀ ਕੋਰਟ 'ਚ ਤਾਂ ਸੁਣਵਾਈ ਹੋ ਰਹੀ ਆ ਨਾ। ਇੰਨਾ ਕੁਛ ਤਾਂ ਸਹਿਣਾ ਹੀ ਪੈਂਦਾ ਹੁੰਦਾ। ਇਹ ਤਾਂ ਕਦੇ ਉਹਨਾਂ ਦੀ ਲੱਤ ਉੱਤੇ ਤੇ ਕਦੇ ਸਾਡੀ ਲੱਤ ਉੱਤੇ, ਐਂ ਹੀ ਹੁੰਦੀ ਆ, ਸਿਸਟਮ ਹੀ ਆ, ਲੜਾਈ ਹਰ ਐ ਹੁੰਦੀ ਆ। ਸੋ ਕਦੇ ਉਹਦੀ ਤੇ ਕਦੇ ਚੋਰ ਦੀ ਤੇ ਕਦੇ ਸਾਧ ਦੀ, ਇਹ ਇਦਾਂ ਹੀ ਹੁੰਦੀ ਆ ਜ਼ਿੰਦਗੀ ਦੇ ਵਿੱਚ। ਤੇ ਜਦੋਂ ਅਸੀਂ ਸਿਰਫ ਜਿੱਤ ਦੀ ਐਕਸਪੈਕਟੇਸ਼ਨ ਰੱਖਦੇ ਆ ਨਾ, ਉਦੋਂ ਅਸੀਂ ਰੋਂਗ ਹੁੰਦੇ ਆ। ਸੋ ਤੁਸੀਂ ਆਪਣੇ ਪਿੰਡ ਦੇ ਵਿੱਚ ਜ਼ਰੂਰ ਮਤਲਬ ਜਿਨ੍ਹਾਂ ਦੀ ਬਿਰਤੀ ਇਹੋ ਜਿਹੀ ਆ ਕਿ ਹਾਂ ਸਮਾਜ ਦੇ ਲਈ ਕੁਝ ਕਰਨਾ, ਆਪਣੇ ਭੈਣ ਭਰਾਵਾਂ ਲਈ ਖੜੇ ਹੋਣਾ ਆ, ਤਾਂ ਉਹਨਾਂ ਨੂੰ ਲਾਅ ਦੀ ਪੜ੍ਹਾਈ ਜ਼ਰੂਰ ਕਰਾਓ, ਕਿਉਂਕਿ ਜਦੋਂ ਲਾਅ ਦੀ ਪੜ੍ਹਾਈ ਕਰਾਈ ਹੁੰਦੀ ਆ ਤੇ ਉਹਨਾਂ ਦੇ ਕੋਲ ਲਾਇਸੈਂਸ ਹੁੰਦਾ, ਉਹ ਕਿਸੇ ਬਾਰ ਐਸੋਸੀਏਸ਼ਨ ਦੇ ਮੈਂਬਰ ਹੁੰਦੇ ਆ ਨਾ, ਤਾਂ ਉਹਨਾਂ ਦੇ ਕੋਲ ਇੱਕ ਬਹੁਤ ਵੱਡੀ ਪਾਵਰ ਨਾਲ ਖੜੀ ਹੁੰਦੀ ਆ। ਜਦੋਂ ਕੋਈ ਵੀ ਤੁਹਾਡੇ ਨਾਲ ਨਹੀਂ ਖੜਦਾ ਤਾਂ ਬਾਰ ਐਸੋਸੀਏਸ਼ਨ, ਬਾਰ ਕੌਂਸਲ ਦੀ ਪਾਵਰ ਬਹੁਤ ਵੱਡੀ ਚੀਜ਼ ਆ। ਸੋ ਜਦੋਂ ਤੁਹਾਡੇ ਨਾਲ ਕਾਨੂੰਨ ਦੀ ਪਾਵਰ ਹੁੰਦੀ ਆ ਤਾਂ ਫਿਰ ਇਹ ਮੰਤਰੀਆਂ ਦੀ, ਸਰਕਾਰਾਂ ਦੀ ਵੀ ਨਹੀਂ ਚੱਲਦੀ।
ਸੋ ਤੁਹਾਡੀ ਯੂਨਿਟੀ ਬਹੁਤ ਵੱਡੀ ਚੀਜ਼ ਆ। ਸੋ ਬਸ ਇੰਨੀਆਂ ਕੁ ਗੱਲਾਂ ਕਹਿੰਦੀ ਹੋਈ ਮੈਂ ਅਲਵਿਦਾ ਲੈਂਦੀ ਆ ਤੇ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਹੁਣ ਤੱਕ ਸਾਨੂੰ ਸਪੋਰਟ ਕੀਤਾ ਆ। ਤੇ ਬਾਕੀ ਅੱਗੇ ਜੇ ਕੋਈ ਵੀ ਨਵੀਂ ਗੱਲ ਹੋਈ, ਮੈਂ ਲੈ ਕੇ ਹਾਜ਼ਰ ਹੋਵਾਂਗੀ। ਤੇ ਅੱਜ ਦਾ ਮੇਰਾ ਲਾਈਵ ਆਉਣ ਦਾ ਮਕਸਦ ਸਿਰਫ ਆਹੀ ਦੋ ਚਾਰ ਗੱਲਾਂ ਕਰਨੀਆਂ ਸੀ ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਪਿਛਲੇ ਚਾਰ ਮਹੀਨਿਆਂ ਦੇ ਵਿੱਚ ਰੇਤ ਮਾਫੀਏ ਦੇ ਖਿਲਾਫ ਸਾਡੀ ਲੜਾਈ ਦੇ ਵਿੱਚ ਸਾਡਾ ਇੰਨਾ ਸਾਥ ਦਿੱਤਾ। ਸੋਸ਼ਲ ਮੀਡੀਆ ਦਾ, ਪ੍ਰਿੰਟਡ ਮੀਡੀਆ ਦਾ, ਸਾਰਿਆਂ ਦਾ ਬਹੁਤ ਜ਼ਿਆਦਾ ਸਾਥ, ਕਿਉਂਕਿ ਜੇ ਸੋਸ਼ਲ ਮੀਡੀਆ ਜਾਂ ਹੋਰ ਜਗ੍ਹਾ ਦੇ ਉੱਤੇ ਅਸੀਂ ਆਪਣੀ ਆਵਾਜ਼ ਨਾ ਚੱਕਦੇ ਤਾਂ ਸਾਡੇ ਪਿੰਡ ਦੀ ਆਵਾਜ਼ ਦੂਰ ਦੂਰ ਤੱਕ ਜਾਣੀ ਨਹੀਂ ਸੀ। ਹਰੇਕ ਨਿਊਜ਼ ਚੈਨਲ ਨੇ, ਕਿਸੇ ਨੇ ਖੁਸ਼ੀ ਦੇ ਨਾਲ ਤੇ ਕਿਸੇ ਨੇ ਮਜਬੂਰੀ ਬਸ ਸਾਡੀ ਖਬਰ ਚਲਾਈ। ਸਾਡਾ ਮੁੱਦਾ ਹਾਈਲਾਈਟ ਹੋਇਆ, ਹਾਈਲਾਈਟ ਹੋਇਆ ਤੇ ਮੈਂ ਕਹਿੰਦੀ ਹਾਂ ਵੀਹ ਸਾਲਾਂ 'ਚ ਪਹਿਲੀ ਵਾਰ ਆ ਤਿੰਨ ਮਹੀਨੇ ਮਾਈਨਿੰਗ ਬੰਦ ਰਹੀ ਤੇ ਤਿੰਨ ਮਹੀਨੇ ਅੱਗੇ ਬੰਦ ਰਹੂਗੀ। ਬਹੁਤ ਵੱਡੀ ਗੱਲ ਹੁੰਦੀ ਹੈ, ਕਦੇ ਵੀ ਨਹੀਂ ਰਹੀ। ਸੋ ਮੈਂ ਇਹ ਨਹੀਂ ਕਹਿੰਦੀ ਕਿ ਮਾਈਨਿੰਗ ਬੰਦ ਰਵੇ, ਲੀਗਲ ਆ ਮਾਈਨਿੰਗ ਚੱਲੇ, ਕਾਨੂੰਨਨ ਚੱਲੇ, ਇਲੀਗਲ ਨਾ ਹੋਵੇ ਬਸ। Thank you so much, thank you so much.